ਇਹ ਸਾਈਬਰ ਇਹ ਸਾਈਬਰ ਕ੍ਰਾਈਮ ਵਾਲਿਆਂ ਨੇ ਬੜਾ ਚਾ ਕੰਮ ਕੀਤਾ ਤੇ ਜਿੱਦ ਕੋਈ 1.5 ਸਾਲ ਬਾਅਦ ਮੇਰਾ ਮੋਬਾਈਲ ਮਿਲ ਗਿਆ ਬਹੁਤ ਅੱਛਾ ਲੱਗਿਆ ਇਹ ਐਸੀ ਸਾਡਾ 올ਡ ਸ਼ਾਪੂਰ ਪਠਾਨਕੋਟ ਹਾਂਜੀ ਉਹ ਵੰਮੇ ਆਸੀ ਤੇ ਹੁਣ ਇਹ ਅੱਜ ਮੈਨੂੰ ਮਿਲ ਗਿਆ ਤੇ ਮੈਨੂੰ ਬੜੀ ਖੁਸ਼ੀ ਹੈ ਮਾਂਚਾ ਕਿ ਬੜਾ ਚਾ ਹੈ ਕਿ ਫੋਨ ਮੈਨੂੰ ਮਿਲ ਗਿਆ ਹੈ ਮੇਰਾ ਮੈਂ ਤਾਂ ਉਮੀਦ ਹੀ ਛੱਡ ਦਿੱਤੀ ਕਿ ਮੈਨੂੰ ਮੇਰਾ ਫੋਨ ਮਿਲ ਜੇਗਾ ਪਰ ਚਲੋ ਪੁਲਿਸ ਵਾਲਿਆਂ ਸਾਰਿਆਂ ਨੇ ਦੇਖਿਆ ਤੇ ਚਲੋ ਮੇਰਾ ਫੋਨ ਮੈਨੂੰ ਵਾਪਸ ਦਿੱਤਾ ਹੈ ਥੈਂਕ ਯੂ ਪੁਲਿਸ ਵਾਲਿਆਂ ਸਾਰਿਆਂ ਦਾ ਠੀਕ ਹੈ ਸਾਰੇ ਮੇਰਾ ਫੋਨ ਮੇਰੇ ਭਈਆ ਨੇ ਬਾਹਰੋਂ ਭੇਜਿਆ ਸੀ ਸੋਦੀਆ ਰਕਤੋ ਗਿਫਟ ਕੀਤਾ ਸੀ ਮੈਨੂੰ ਤੇ ਜਦੋਂ ਇਹ ਮੈਂ ਸਿਰਫ ਥਿੰਨਕਮੰਦ ਚਲਾਇਆ ਤੇ ਬਾਅਦ ਚ ਨਾਲ ਹੀ ਗਮ ਹੋ ਗਿਆ ਫੋਨ ਤੇ ਚਲੋ ਮੈਂ ਤਾਂ ਉਮੀਦ ਹੀ ਛੱਡ ਦਿੱਤੀ ਕਿ ਮੈਨੂੰ ਫੋਨ ਮਿਲੇਗਾ ਪਰ Oppo ਦਾ ਫੋਨ ਸੀ ਚਲੋ ਪੁਲਿਸ ਵਾਲਿਆਂ ਦਾ ਬਹੁਤ ਬਹੁਤ ਮਿਹਰਬਾਨੀ ਕਿ ਮੈਨੂੰ ਮੇਰਾ ਫੋਨ ਵਾਪਸ ਕਰ ਦਿੱਤਾ ਉਹਨਾਂ ਨੇ ਥੈਂਕ ਯੂ ਸੋ ਮੱਚ ਬਹੁਤ ਵੱਡਾ ਕਦਮ ਹੈ ਪੰਜਾਬ ਪੁਲਿਸ ਦਾ ਕਿਉਂਕਿ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ ਟਰੈਕ ਕਰ ਦੇਖੋ ਜਿਹੜੇ ਅੱਜ ਅਸੀਂ ਪਠਾਨਕੋਟ ਪੁਲਿਸ ਦੇ ਜਿਹੜਾ ਟੈਕਨੀਕਲ ਸਪੋਰਟ ਯੂਨਿਟ ਆ ਸਾਡਾ ਉਸਨੇ ਅੱਜ 200 ਮੋਬਾਈਲ ਫੋਨਸ ਜਿਹਦੇ ਵਿੱਚ ਆਈਫੋਨਸ ਤੇ ਐਂਡਰੋਇਡ ਹੈਗੇ ਆ ਆਈਓਐਸ ਬੇਸਡ ਆ ਤੇ ਐਂਡਰੋਇਡ ਫੋਨਸ ਹੈਗੇ ਆ ਉਹ ਪਬਲਿਕ ਦੇ ਅਲੱਗ-ਅਲੱਗ ਹਾਲਾਤਾਂ ਕਰਕੇ ਜਿਹੜੇ ਉਹਨਾਂ ਤੋਂ ਅਲੱਗ ਹੋ ਗਏ ਸੀ ਵਿਛੜ ਗਏ ਸੀ ਸਮਝ ਲਓ ਕਿ ਕੁਝ ਗੁੰਮ ਹੋ ਗਏ ਆ ਕੁਝ ਔਰ ਕਿਸੇ ਕਾਰਨਾਂ ਕਰਕੇ ਉਹਨਾਂ ਕੋ ਲਾਸਟ ਹੋ ਗਏ ਸੀਗੇ ਜਿਨ੍ਹਾਂ ਦੀ ਸਾਡੇ ਪਾਸ ਸ਼ਿਕਾਇਤਾਂ ਆਈਆਂ ਸੀਗੀਆਂ ਅਸੀਂ ਉਹਨਾਂ ਨੂੰ ਅੱਜ ਪੂਰੇ ਆਈ ਥਿੰਕ ਕੰਸੇਕ ਪੂਰੇ ਇੰਡੀਆ ਦੇ ਵਿੱਚੋਂ ਲੱਭ ਕੇ ਜਿੱਥੇ-ਜਿੱਥੇ ਵੀ ਸੀਗੇ ਉਹਨਾਂ ਦੀ ਲੋਕੇਸ਼ਨ ਆ ਰਹੀ ਉਹਨਾਂ ਨੂੰ ਲੱਭ ਕੇ ਉਹਨਾਂ ਦੇ ਅਸਲ ਵਾਰਸਾਂ ਦੇ ਹਵਾਲੇ ਕੀਤਾ ਇਹ ਤਕਰੀਬ ਇਹ ਤਕਰੀਬਨ 200 ਦੇ ਤੋਂ ਜ਼ਿਆਦਾ ਹੀ ਫੋਨ ਨੇ ਔਰ ਅੱਜ ਸਾਡੇ ਪਾਸ ਕਾਫੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਹੈਗੇ ਆ ਇਦੇ ਅਸਲ ਮਾਲਕ ਜਿਹੜੇ ਹੈਗੇ ਆ ਉਹ ਫੋਨ ਦੀ ਪ੍ਰਾਪਤੀ ਲਈ ਆਏ ਹੈਗੇ ਆ ਸੋ ਸਾਡੇ ਵਾਸਤੇ ਬੜਾ ਖੁਸ਼ੀ ਦਾ ਮਾਹੌਲ ਆ ਕਿ ਅਸੀਂ ਉਸ ਵਿਅਕਤੀ ਨੂੰ ਇਹ ਫੋਨ ਵਾਪਸ ਕਰ ਰਹੇ ਆ ਜਿਹਦੇ ਜਿਹਦਾ ਸਾਰਾ ਦਾ ਸਾਰਾ ਦਰਮਦਾਰ ਅੱਜ ਕੱਲ ਟੈਕਨੋਲੋਜੀ ਦੇ ਉੱਤੇ ਆ ਚਾਹੇ ਉਹ ਬਿਜ਼ਨਸਮੈਨ ਆ ਚਾਹੇ ਉਹ ਸਟੂਡੈਂਟ ਆ ਚਾਹੇ ਉਹ ਨੌਕਰੀ ਪੇਸ਼ਾ ਚਾਹੇ ਉਹ ਘਰੇਲੂ ਔਰਤ ਆ ਬਹੁਤ ਸਾਰਾ ਡਾਟਾ ਬਹੁਤ ਸਾਰੀਆਂ ਉਹਨਾਂ ਦੀਆਂ ਲੋੜ ਦੀਆਂ ਚੀਜ਼ਾਂ ਬਹੁਤ ਸਾਰੇ ਕੰਟੈਕਟ ਅਤੇ ਮਹੱਤਵਪੂਰਨ ਡਾਕੂਮੈਂਟ ਜਿਹੜੇ ਕਿ ਉਸ ਫੋਨ ਵਿੱਚ ਸਮਾਏ ਹੁੰਦੇ ਆ ਉਹ ਅੱਜ ਜਿਹੜੇ ਹੈਗੇ ਉਹਨਾਂ ਨੂੰ ਵਾਪਸ ਮਿਲੇ ਆ ਆਪਾਂ ਇਸ ਗੱਲ ਦਾ ਅੰਦਾਜ਼ਾ ਲਗਾਈਏ ਕਿ ਜੇਕਰ ਆਪਣਾ ਫੋਨ ਇੱਕ ਦਿਨ ਵਾਸਤੇ ਵੀ ਉਚਾਨਕ ਕਿਤੇ ਆਪਣੇ ਕੋਲ ਗੁੰਮ ਹੋ ਜਵੇ ਜਾਂ ਕਿਸੇ ਪਿੱਛੇ ਘਰ ਵਿੱਚ ਰਹਿ ਜਾਈਏ ਆਪਾਂ ਕਿਤੇ ਦੂਰ ਚਲੇ ਜਾਈਏ ਤੇ ਆਪਾਂ ਨੂੰ ਕਿੰਨੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੋ ਅਸੀਂ ਇਹਨਾਂ ਫੋਨਾਂ ਨੂੰ ਟੈਕਨੋਲੋਜੀ ਦੇ ਜ਼ਰੀਏ ਸਾਡੇ ਟੈਕਨੀਕਲ ਸਪੋਰਟ ਯੂਨਿਟ ਨੇ ਅਲੱਗ-ਅਲੱਗ ਲੋਕੇਸ਼ਨਾਂ ਤੋਂ ਪੂਰੇ ਇੰਡੀਆ ਤੋਂ ਲੋਕੇਟ ਕਰਕੇ ਕਲੈਕਟ ਕਰਕੇ ਅੱਜ ਉਹਨਾਂ ਦੇ ਅਸਲ ਵਾਰਸਾਂ ਦੇ ਹਵਾਲੇ ਕਰ ਦਿੱਤਾ ਹੈ ਦੇਖੋ ਕੋਈ ਵੀ ਜਿਹੜਾ ਮੋਬਾਈਲ ਫੋਨ ਆ ਉਹਨੂੰ ਕਿਤੇ ਗੁੰਮ ਹੋ ਜਾਂਦਾ ਆ ਜਾਂ ਕਿਸੇ ਖੋਰ ਕਾਰਨਾ ਕਰਕੇ ਆਪਾਂ ਕਿਸੇ ਮੋਬਾਈਲ ਸ਼ਾਪ ਤੋਂ ਖਰੀਦੇ ਆ ਇਹ ਰਿਸਕੀ ਆ ਕਿਸੇ ਦਾ ਮੋਬਾਈਲ ਫੋਨ ਯੂਜ਼ ਕਰਨਾ ਇੱਕ ਤਾਂ ਉਹਦਾ ਮਹੱਤਵਪੂਰਨ ਡਾਟਾ ਆ ਜਿਹੜਾ ਕਿ ਤੁਸੀਂ ਉਹਨੂੰ ਐਕਸੈਸ ਕਰਦੇ ਆ ਉਹ ਵੀ ਗਲਤ ਹੈ ਦੂਸਰਾ ਤੁਸੀਂ ਫਿਰ ਉਹਦੇ ਤੇ ਆਪਣਾ ਡਾਟਾ ਲੋਡ ਕਰਦੇ ਹੋ ਔਰ ਕਿਸੇ ਦੀ ਚੋਰੀ شدہ ਚੀਜ਼ ਜਾਂ ਗੁੰਮ ਹੋਈ ਗਮਸ਼ਦਾ ਚੀਜ਼ ਨੂੰ ਵਰਤਦੇ ਆ ਉਹ ਬੇहद ਗਲਤ ਹੈ ਮੈਂ ਪਬਲਿਕ ਨੂੰ ਅਪੀਲ ਕਰਦਾ ਕਿ ਜੇਕਰ ਉਹਨਾਂ ਨੂੰ ਬਿਨਾ ਬਿੱਲ ਤੋਂ ਕੋਈ ਵੀ ਜਿਹੜਾ ਮੋਬਾਈਲ ਬਕਾਇਆ ਮੋਬਾਈਲ ਦਾ ਕੰਮ ਕਰਦਾ ਦੁਕਾਨਦਾਰ ਹੈ ਉਹ ਮੋਬਾਈਲ ਫੋਨ ਵੇਚਦਾ ਔਰ ਬਿਨਾ ਆਇਡੈਂਟੀਫਿਕੇਸ਼ਨ ਉਹਨਾਂ ਦੇ ਉਸ ਦੀ ਲੈ ਤੋਂ ਅੱਜ ਕੱਲੋਂ ਮੈਂ ਬਾਹਰ ਆ ਮੈਂ ਮੋਬਾਈਲ ਵਕਰੀਤਾ ਦੇ ਪਾਸ ਗਿਆ ਤੇ ਉਹ ਮੇਰੀ ਆਇਡੈਂਟੀਟੀ ਕੋਈ ਨਹੀਂ ਲੈ ਰਿਆ ਨਾ ਮੈਨੂੰ ਕਿਤੇ ਦਰਜ ਕਰ ਰਿਆ ਦੂਸਰਾ ਇਹ ਕਿ ਉਹ ਜਿਹੜਾ ਹੈਗਾ ਆ ਮੋਬਾਈਲ ਬਾਰੇ ਤੁਹਾਨੂੰ ਜਾਣਕਾਰੀ ਨਹੀਂ ਆ ਇਹ ਕਿਸਮ ਦਾ ਮੈਂ ਸਮਝਦਾ ਹਾਂ ਕਿ ਇਹਦੇ ਵਿੱਚ ਕਾਫੀ ਜਿਹੜਾ ਹੈਗਾ ਖਰੀਦਣ ਵਾਲੇ ਨੂੰ ਵੀ ਨੁਕਸਾਨ ਹੈਗਾ ਕਿਉਂਕਿ ਉਹਦਾ ਮਹੱਤਵਪੂਰਨ ਡਾਟਾ ਜਿਹੜਾ ਹੈਗਾ ਉਹ ਸ਼ੇਅਰ ਹੋ ਰਿਹਾ ਪਰ ਇਹਨੂੰ ਨਾ ਖਰੀਦਿਆ ਜਾਵੇ